ਭਾਈ ਗੁਲਾਬਾ ਅਤੇ ਭਾਈ ਨਵਾਬਾ ਨੂੰ ਵੀ ਨਾਲ ਲੈ ਕੇ ਚਲੇ ਜਾਂਦੇ ਹਨ ਅਤੇ ਗੁਰੂ ਸਾਹਿਬ ਨੂੰ ਆਪਣੇ ਨਾਲ ਆਪਣੇ ਘਰ ਵਿਖੇ ਲੈ ਆਉਂਦੇ ਹਨ, ਜੋ ਗੁਰੂ ਜੀ ਦੀ ਬਹੁਤ ਸੇਵਾ ਕਰਦੇ ਹਨ। ਇੱਥੋਂ ਹੀ ਭਾਈ ਗੁਲਾਬਾ ਆਪਣੇ ਘਰ ਗੁਰੂ ਜੀ ਨੂੰ ਲੈ ਜਾਂਦਾ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਨੇ ਇਸ ਚੁਬਾਰਾ ਸਾਹਿਬ ਵਿਖੇ ਰਾਤ ਬਤੀਤ ਕੀਤੀ ਸੀ। ਇੱਥੇ ਹੀ ਗੁਰੂ ਸਾਹਿਬ ਮਾਤਾ ਹਰਦੇਈ ਜੀ ਨੂੰ ਮਿਲਦੇ ਹਨ, ਜੋ ਉਹਨਾਂ ਦੇ ਬਜ਼ੁਰਗ ਸ਼ਰਧਾਲੂ ਸਨ। ਮਾਤਾ ਹਰਦੇਈ ਜੀ ਹਰ ਸਾਲ ਆਪਣੇ ਹੱਥੀਂ ਬਸਤਰ ਤਿਆਰ ਕਰਕੇ ਗੁਰੂ ਸਾਹਿਬ ਲਈ ਸ਼੍ਰੀ ਅਨੰਦਪੁਰ ਸਾਹਿਬ ਬਸਤਰ ਭੇਜਿਆ ਕਰਦੇ ਸਨ, ਪਰ ਇਸ ਵਾਰ ਜ਼ਿਆਦਾ ਬਜ਼ੁਰਗ ਹੋਣ ਕਰਕੇ ਮਾਤਾ ਹਰਦੇਈ ਜੀ ਬਸਤਰ ਨਹੀਂ ਭੇਂਟ ਕਰ ਪਾਏ ਸਨ। ਇਸੇ ਕਰਕੇ ਗੁਰੂ ਸਾਹਿਬ ਮਾਤਾ ਜੀ ਨੂੰ ਮਿਲਦੇ ਹਨ।